ਹਾਂਜੀ ਬਾਬਿਓ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇਹ ਦੇਖੋ ਜੀ, ਇਹ ਲੰਘ ਰਿਹਾ ਰੋਡ ਤੇ ਆਪਾਂ ਖੜੇ ਹਾਂ ਉੱਪਰ ਪਹਾੜੀ ਤੇ। ਇੱਥੋਂ ਆਪਾਂ ਕਰਨੀ ਹੈ ਸ਼ੁਰੂਆਤ, ਅੱਗੇ ਜਾਣਾ ਹੈ, ਕਿੱਧਰ ਨੂੰ ਜਾਂਦੀ ਹੈ ਸੜਕ ਤੇ ਜਾਏ ਤੋਂ ਹੀ ਪਤਾ ਲੱਗੂਗਾ। ਵੀ ਨਾ ਇਹ ਬਾਹਲੀ ਖਰਾਬ ਹੈਗੀ, ਕਿਉਂਕਿ ਇੱਧਰ ਜ਼ਿਆਦਾ ਟ੍ਰੈਫਿਕ ਹੁੰਦੀ ਨਹੀਂ। ਬੱਟੀਆਂ ਬੁੱਟੀਆਂ ਵੀ ਚਮਕ ਰਹੀਆਂ ਤੇ ਅੱਗੇ ਜਾ ਰਹੇ ਹਾਂ ਆਪਾਂ ਥੱਲੇ ਨੂੰ। ਜਿਵੇਂ ਆਪਣੇ ਨਾ ਕਰੰਗਾ ਰੋੜੀਆਂ ਬਣੀਆਂ ਹੁੰਦੀਆਂ ਪਹਿਲਾਂ, ਉਵੇਂ ਉਸ ਟਾਈਪ ਜੇ ਬਣਿਆ, ਕੁਝ ਲਿਖਿਆ ਤਾਂ ਨਹੀਂ। ਆਗੇ ਜਾਨਵਰ ਦਾ ਮੂੰਹ ਟੰਗਿਆ ਹੋਇਆ ਉੱਤੇ, ਕਾਫੀ ਡਰਾਵਣਾ ਜਿਹਾ ਲੱਗਦਾ। ਬਾਬੇ ਸਾਰੇ ਰਾਹ ਉਹੀ ਕੁਝ ਚੱਲਦਾ ਹੁੰਦਾ, ਕਿਤੇ ਸੰਘਣੇ ਸੰਘਣੇ ਜੰਗਲ, ਕਿਤੇ ਖੇਤ। ਤੇ ਆ ਮੇਰੇ ਪਿੱਛੇ ਦੇਖੋ ਤੁਸੀਂ, ਇੱਕ ਜੰਗਲ ਹੈ, ਥੱਲੇ ਨੂੰ ਜਾ ਰਿਹਾ ਹੈ ਸਾਰਾ। ਤੇ ਆਪਾਂ ਇਹਦੇ ਥੱਲੇ ਚੱਲ ਕੇ ਦੇਖਦੇ ਹਾਂ, ਥੋੜੀ ਦੂਰ ਹੀ ਜਾਵਾਂਗੇ, ਜ਼ਿਆਦਾ ਨਹੀਂ। ਤੇ ਥੋੜਾ ਜਿਹਾ ਤਾਂ ਵਿੱਚ ਜਾ ਕੇ ਦੇਖਦੇ ਹਾਂ ਆਪਾਂ ਕੀ ਸੀਨ ਹੈਗਾ ਅੱਗੇ। ਹਾਂਜੀ ਬਾਬਿਓ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦਿਨ ਸੰਡੇ, ਐਤਵਾਰ, ਤੇ ਅੱਜ ਆਪਾਂ ਖੜੇ ਹਾਂ ਮੈਲਬੌਰਨ ਦੇ ਇੱਕ ਸਬਰਬ ਮਿਕਲਮ ਦੇ ਬਿਲਕੁਲ ਕੋਲ। ਮੇਰੇ ਸਾਹਮਣੇ ਜਿਹੜਾ ਸਬਰਬ ਹੈ ਮਿਕਲਮ, ਤੇ ਜਿੱਥੇ ਹੁਣ ਮੈਂ ਖੜਾ ਇਹ ਹੈ ਜੀ, ਇੱਧਰ ਮੇਰੇ ਪਿੱਛੇ ਪਹਾੜੀ ਏਰੀਆ, ਅੱਗੇ ਖੇਤ ਵੀ ਬਣੇ ਹੋਏ ਨੇ ਤੇ ਉੱਪਰ ਘਰ ਵੀ ਬਣੇ ਹੋਏ ਨੇ, ਉਹ ਵੀ ਦੇਖਦੇ ਆਪਾਂ। ਮੇਰੇ ਬਿਲਕੁਲ ਸਾਹਮਣੇ ਲੰਘ ਰਿਹਾ ਰੋਡ ਤੇ ਇੱਧਰਲੀ ਸਾਈਡ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ ਰੋਡ, ਗੱਡੀਆਂ ਚੱਲ ਰਹੀਆਂ, ਸਪੀਡ ਹੈ ਜਿਹੜੀ ਇੱਥੇ ਅੱਸੀ ਦੀ। ਸੋ ਮੈਂ ਤੁਹਾਨੂੰ ਦਿਖਾਉਣਾ ਹੁਣ ਪਹਿਲਾਂ ਤਾਂ ਉਹ ਸਬਰਬ ਮਿਕਲਮ ਤੇ ਇੱਥੋਂ ਕਿੰਨਾ ਨੀਵਾਂ ਲੱਗ ਰਿਹਾ, ਤੇ ਅੱਗੇ ਆਪਾਂ ਜਿੱਥੇ ਜਾਣਾ ਉੱਥੋਂ ਹੋਰ ਵੀ ਨੀਵਾਂ ਹੋ ਜਾਣਾ। ਤੇ ਉਸ ਸਬਰਬ ਤੋਂ ਪਿੱਛੇ ਵੀ ਕੁਝ ਪਹਾੜ ਨੇ, ਉਹਨਾਂ ਦੇ ਉੱਤੇ ਵੀ ਘਰ ਬਣੇ ਹੋਏ ਨੇ, ਤੇ ਉਹ ਵੀ ਮੈਂ ਤੁਹਾਨੂੰ ਕੈਮਰਾ ਮਾਰਦਾ ਤੇ ਉੱਧਰ ਵੀ ਦਿਖਾਉਣਾ। ਇਹ ਦੇਖੋ ਜੀ, ਇਹ ਲੰਘ ਰਿਹਾ ਰੋਡ ਤੇ ਆਪਾਂ ਖੜੇ ਹਾਂ ਉੱਪਰ ਪਹਾੜੀ ਤੇ। ਇੱਥੋਂ ਆਪਾਂ ਕਰਨੀ ਹੈ ਸ਼ੁਰੂਆਤ, ਅੱਗੇ ਜਾਣਾ, ਕਿੱਧਰ ਨੂੰ ਜਾਂਦੀ ਹੈ ਸੜਕ ਤੇ ਜਾਏ ਤੋਂ ਹੀ ਪਤਾ ਲੱਗੂਗਾ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਚਿੱਟੇ ਚਿੱਟੇ ਘਰ ਚਮਕ ਰਹੇ ਨੇ। ਮੈਂ ਥੋੜੀ ਜ਼ੂਮ ਕਰਦਾ, ਇਹ ਸਾਰੇ ਘਰ, ਇਹ ਇੱਕ ਸਬਰਬ ਹੈਗਾ ਸਾਰਾ ਇੱਥੇ ਵਸਿਆ ਹੋਇਆ ਮਿਕਲਮ, ਤੇ ਅੱਗੇ ਕਰੇਗੀ ਵਰਨ, ਹੋਰ ਅੱਗੇ ਸਾਰੇ ਸਬਰਬ ਨਾਲ ਨਾਲ ਹੀ ਨੇ। ਉਸ ਤੋਂ ਅੱਗੇ ਤੁਸੀਂ ਸਾਹਮਣੇ ਦੇਖੋ ਪਹਾੜ ਬਣੇ ਹੋਏ ਨੇ, ਪਹਾੜਾਂ ਦੇ ਉੱਪਰ ਨਿੱਕੇ ਨਿੱਕੇ ਘਰ ਬਣੇ ਹੋਏ ਨੇ। ਮੇਰਾ ਕਹਿਣ ਦਾ ਮਤਲਬ ਵੀ ਇੱਥੇ ਧਰਤੀ ਹੈ ਜਿਹੜੀ ਇਹ ਪੱਧਰੀ ਨਹੀਂ ਕਰਦੇ, ਤੇ ਇੱਥੋਂ ਹੀ ਇਦਾਂ ਹੀ ਮਾੜਾ ਮੋਟਾ ਲਿਪਾ ਪੋਚੀ ਕਰਕੇ ਇਦਾਂ ਘਰ ਬਣਾ ਦਿੰਦੇ ਨੇ। ਸੋ ਜਿੱਥੇ ਜਿੱਥੇ ਆਪਾਂ ਜਾਵਾਂਗੇ ਆਪਾਂ ਨੂੰ ਘਰ ਹਰ ਇੱਕ ਜਗ੍ਹਾ ਤੇ ਮਿਲਣਗੇ। ਸੋ ਇੱਧਰਲੀ ਸਾਈਡ ਮੇਰੇ ਇੱਕ ਅੰਗੂਰਾਂ ਦਾ ਫਾਰਮ ਹੈ, ਇੱਥੋਂ ਹੀ ਆਪਾਂ ਅੱਗੇ ਜਾਣਾਗਾ। ਸੜਕ ਇੱਧਰ ਬਣੀ ਹੋਈ ਹੈ ਜਿਹੜੀ, ਦੇਖਦੇ ਹਾਂ ਕਿੱਥੇ ਜਾਂਦੀ ਹੈ।
ਅੰਗੂਰਾਂ ਦਾ ਸੀਜ਼ਨ ਨਹੀਂ ਹੈਗਾ, ਬੱਲਾਂ ਸਾਰੀਆਂ ਛਾਂਗ ਛੰਗਾਈ ਹੋਈ ਹੋਈ ਹੈ ਤੇ ਹੁਣ ਹਰੀਆਂ ਹੋਣਗੀਆਂ ਇਹ ਤੋਂ ਬਾਅਦ। ਤੇ ਪੋਲ ਲੱਗੇ ਹੋਏ ਨੇ, ਪੋਲਾਂ ਦੇ ਵਿੱਚ ਤੁਸੀਂ ਬੱਲਾਂ ਦੇਖ ਸਕਦੇ ਹੋ ਅੰਗੂਰਾਂ ਦੀਆਂ। ਬਾਕੀ ਪੱਧਰੀ ਨਹੀਂ ਹੈਗੀ ਧਰਤੀ, ਇਹ ਵੀ ਤੁਸੀਂ ਦੇਖੋ, ਇੱਥੋਂ ਢਲਾਣ ਹੈ, ਅੱਗੇ ਫੇਰ ਚੜ੍ਹਾਈ, ਅੱਗੇ ਫੇਰ ਢਲਾਣ। ਕਹਿਣ ਦਾ ਮਤਲਬ ਵੀ ਨਾ ਹੀ ਖੇਤ ਨਾ ਹੀ ਪਿੰਡ ਪੱਧਰੇ ਨਹੀਂ ਹੈਗੇ, ਨਾ ਹੀ ਕੋਈ ਸੜਕ, ਜਿੱਦਾਂ ਹੈਗੀ ਉੱਦਾਂ ਹੀ ਮਾੜਾ ਮੋਟਾ ਸਾਫ ਸਫਾਈਆ ਕਰਕੇ ਘਰ ਬਣਾ ਦਿੰਦੇ ਨੇ। ਉਹ ਤੁਸੀਂ ਮੇਰੇ ਪਿੱਛੇ ਦੇਖੋ, ਥੋੜ੍ਹਾ ਜਿਹਾ ਮੈਂ ਜ਼ੂਮ ਕਰਦਾ ਕੈਮਰੇ ਦੀ। ਇਹ ਉਹ ਘਰ ਬਣੇ ਹੋਏ ਨੇ ਤੇ ਘਰਾਂ ਦੇ ਪਿੱਛੇ ਇੱਕ ਉਹ ਪੀਲਾ ਪੀਲਾ ਫਾਰਮ ਚਮਕ ਰਿਹਾ, ਸਾਰਾ ਉਹ ਸਰ੍ਹੋਂ ਦਾ ਖੇਤ ਹੈਗਾ, ਕਿਉਂਕਿ ਸਰ੍ਹੋਂ ਦਾ ਹੁਣ ਸੀਜ਼ਨ ਹੈ ਇੱਥੇ, ਜਿਹੜਾ ਮੌਸਮ ਹੈ ਸਿਆਲ ਦਾ, ਤਾਂ ਕਰਕੇ ਸਰ੍ਹੋਂ ਹੀ ਸਰ੍ਹੋਂ ਚਮਕ ਰਹੀਆਂ ਆਸੇ-ਪਾਸੇ। ਸੋ ਚੱਲਦੇ ਹਾਂ ਇੱਥੋਂ ਜੀ ਅੱਗੇ ਆਪਾਂ ਹੁਣ, ਤੇ ਸੜਕ ਚੱਲਦੇ ਹਾਂ ਕਿੱਥੇ ਜਾਂਦੀ ਹੈ ਦੇਖਦੇ ਹਾਂ। ਉਹ ਖੜੀ ਆਪਣੀ ਕਾਰ ਸਾਹਮਣੇ। ਸੋ ਜੁੜੇ ਰਹੋ ਬਲੌਗ ਦੇ ਵਿੱਚ ਤੇ ਅੱਗੇ ਆਪਾਂ ਹੋਰ ਵੀ ਘੈਂਟ ਘੈਂਟ ਚੀਜ਼ਾਂ ਦੇਖਦੇ ਹਾਂ ਚੱਲ ਕੇ। ਉਹ ਇਹੋ ਜਿਹੀਆਂ ਸੜਕਾਂ ਦੇਖ ਕੇ ਨਾ ਗੱਡੀ ਕਦੇ ਦੇਖੋ ਕਿੰਨੀ ਨੀਵੀਂ ਜਾਂਦੀ ਹੈ, ਕਦੇ ਕਿੰਨੀ ਉੱਚੀ, ਤੇ ਬੜਾ ਘੈਂਟ ਨਜ਼ਾਰਾ ਆ ਰਿਹਾ ਹੈਗਾ। ਚੜ੍ਹਾਈ ਚੜ੍ਹਦੀ ਆ ਗੱਡੀ ਦਾ ਜ਼ੋਰ ਲੱਗਦਾ। ਇੱਕ ਆਪਣੀ ਨਾ ਗੱਡੀ ਹੈ ਜਿਹੜੀ ਵਿਚਾਰੀ ਰਾਣੀ ਸੁੰਦਰਾਂ ਛੋਟੀ ਹੈਗੀ ਹੈ ਥੋੜ੍ਹੀ ਜਿਹੀ, ਮਤਲਬ ਕਹਿਣ ਦਾ ਵੀ ਪਾਵਰ ਘੱਟ ਹੈ ਇੰਜਨ ਦੀ। ਤੁਸੀਂ ਆਹ ਦੇਖੋ ਆਪਾਂ ਕਿੰਨਾ ਉੱਚਾ ਆ ਗਏ ਇੱਥੋਂ, ਫੇਰ ਆਪਾਂ ਨੀਵਾਂ, ਉਹ ਅੱਗੇ ਢਲਾਣ ਕਿੰਨੀ ਆ ਰਹੀ ਆ। ਓ ਹੋ ਹੋ ਹੋ, ਡਰ ਲੱਗਦਾ ਬਾਬਿਓ, ਇੱਥੇ ਹੀ ਰੋਕ ਲਈਏ। ਬ੍ਰੇਕ ਬਰੂਕ ਸਮਾਰ ਕੇ ਲਾ ਕੇ ਰੱਖਣੇ ਪੈਣੇ, ਇੱਥੋਂ ਰੁੜ ਗਈ ਨਾ ਗੱਡੀ ਥੱਲੇ ਕੁਝ ਵੀ ਨਹੀਂ ਲੱਭਣਾ। ਆਹ ਇੱਥੇ ਨਾ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਗੱਡੀ ਵੀ ਆਪਾਂ ਢਲਾਣ ਤੇ ਲਾਈ ਖੜੀ ਹੈਗੀ। ਇੱਥੋਂ ਜੇ ਰੁੜ ਗਈ ਨਾ ਗੱਡੀ ਦਾ ਤਾਂ ਕੁਛ ਲੱਭਣਾ ਨਹੀਂ, ਇੱਥੋਂ ਬਹੁਤ ਥੱਲੇ ਜਾ ਕੇ ਖੜਨੀ ਹੈਗੀ। ਤੇ ਆਸੇ-ਪਾਸੇ ਦਾ ਮੈਂ ਤੁਹਾਨੂੰ ਕੈਮਰੇ ਨਾਲ ਦਿਖਾਉਣਾ ਵਿਊ। ਉਹ ਦੇਖੋ ਤੁਸੀਂ ਮੇਰੇ ਪਿੱਛੇ, ਇਹ ਸਾਰੇ ਪਿੱਛੇ ਪਹਾੜ ਨੇਗੇ, ਉੱਤੇ ਘਾਹ ਹਰਾ ਹੋਇਆ ਹੋਇਆ ਤੇ ਜਾਨਵਰ ਵੀ ਦੇਖਣ ਨੂੰ ਮਿਲਣਗੇ ਆਪਾਂ ਨੂੰ ਇੱਥੇ। ਭੇਡਾਂ, ਬੱਕਰੀਆਂ, ਗਾਵਾਂ, ਸਾਰਿਆਂ ਦੇ ਫਾਰਮ ਵੀ ਬਣੇ ਹੋਏ ਨੇ, ਉਹ ਵੀ ਦੇਖਦੇ ਆਪਾਂ ਅੱਗੇ ਚੱਲ ਕੇ।
ਦੂਰ ਤੱਕ ਜਿੱਥੇ ਤੱਕ ਵੀ ਕੈਮਰਾ ਜਾਂਦਾ ਸਾਰੇ ਪਹਾੜ ਹੀ ਬਣੇ ਹੋਏ ਨੇ ਤੇ ਉੱਪਰ ਗਾਵਾਂ ਤੇ ਭੇਡਾਂ ਦੇ ਆਪਾਂ ਨੂੰ ਫਾਰਮ ਵੀ ਦੇਖਣ ਨੂੰ ਮਿਲਣਗੇ। ਆ ਆਪਣੇ ਸਾਹਮਣੇ ਇੱਕ ਥੋੜਾ ਆਪਾਂ ਜ਼ੂਮ ਕਰਦੇ ਹਾਂ ਤੇ ਇਹ ਦੇਖੋ ਪਾਣੀ ਵਾਲਾ ਪੱਟਿਆ ਹੋਇਆ ਟੋਬਾ ਛੋਟਾ ਜਿਹਾ ਤੇ ਉਹ ਬਣਿਆ ਹੋਇਆ ਸ਼ੈੱਡ ਤੇ ਇੱਥੇ ਕਿਤੇ ਗਾਵਾਂ ਫਿਰਦੀਆਂ ਹੋਣਗੀਆਂ। ਇੱਥੋਂ ਹੀ ਗਾਵਾਂ ਚਰ ਚੁਰ ਕੇ ਪਾਣੀ ਪੀ ਕੇ ਇੱਥੇ ਬੈਠ ਜਾਂਦੀਆਂ। ਆਪਣੇ ਵਾਲਾ ਕੰਮ ਨਹੀਂ ਹੈਗਾ ਬਾਬਿਓ, ਸੰਗਲ ਪਾ ਕੇ ਨਹੀਂ ਰੱਖਦੇ ਇਹ। ਸੋ ਇਹਨਾਂ ਕੋਲੇ ਵੱਡੇ ਵੱਡੇ ਫਾਰਮ ਨੇ ਤੇ ਆਸੇ-ਪਾਸੇ ਦੇਖੋ ਤੁਸੀਂ ਤਾਰ ਲੱਗੀ ਹੋਈ ਹੈ ਤੇ ਬਸ ਇਦਾਂ ਹੀ ਖਾ ਪੀ ਕੇ ਆਪਣਾ ਇੱਥੇ ਲੇਟਾ ਲਾ ਲੈਂਦੀਆਂ। ਤੇ ਇੱਥੋਂ ਥੱਲੇ ਨੂੰ ਬਹੁਤ ਡੂੰਘਾਈ ਹੈਗੀ ਤੇ ਚੱਲਦੇ ਹਾਂ ਆਪਾਂ ਥੱਲੇ ਹੋਰ ਅੱਗੇ ਤੱਕ। ਇਹ ਸਾਵਧਾਨੀ ਨਾਲ ਚਲਾਉਣੀ ਪੈਂਦੀ ਹੈ ਕਿਉਂਕਿ ਬਿਲਕੁਲ ਹੀ ਸਿੰਗਲ ਸਿੰਗਲ ਸੜਕ ਹੈਗੀ, ਉਧਰੋਂ ਵੀ ਟ੍ਰੈਫਿਕ ਆਉਂਦੀ ਹੈ ਤੇ ਇੱਧਰੋਂ ਵੀ। ਵੈਸੇ ਤਾਂ ਚਲੋ ਜਿਹਦੇ ਇੱਧਰ ਘਰ ਨੇ ਉਹੀ ਆਉਂਦੇ ਨੇ, ਜ਼ਿਆਦਾ ਟ੍ਰੈਫਿਕ ਤਾਂ ਨਹੀਂ ਹੈਗੀ ਇਹਦੇ ਉੱਤੇ, ਪਰ ਫਿਰ ਵੀ ਥੋੜ੍ਹਾ ਧਿਆਨ ਰੱਖਣਾ ਪੈਂਦਾ ਕਿਉਂਕਿ ਇਹ ਮੋੜ ਮਾੜ ਨੇ ਕਾਫੀ ਨੇ ਇਹਦੇ ਵਿੱਚ। ਜਿਵੇਂ ਆਪਾਂ ਸ਼ਿਮਲੇ ਵੱਲ ਆਪਣੇ ਉੱਧਰ ਪਹਾੜੀ ਏਰੀਆ ਸੇਮ ਉੱਦਾਂ ਦੀ ਹੈ ਸਾਰੀ ਕਹਾਣੀ। ਵੱਡੇ ਵੱਡੇ ਫਾਰਮ ਬਣੇ ਨੇ ਇੱਥੇ ਗੋਰਿਆਂ ਦੇ ਤੇ ਵੱਡੇ ਵੱਡੇ ਘਰ ਪਾਏ ਨੇ ਵਿੱਚ, ਵਧੀਆ ਫੁੱਲ ਬੂਟੇ ਲਾ ਕੇ ਗੇਟ ਗੂਟ ਸਜਾਏ ਹੋਏ ਨੇ। ਇਧਰੋਂ ਸ਼ੌਂਕ ਸ਼ੌਂਕ ਜਿੱਥੇ ਥੱਲੇ ਨੂੰ ਤਾਂ ਜਾਈ ਜਾਂਦੇ ਆ ਗੱਡੀ ਲਈ, ਬਲੌਗ ਵਲੌਗ ਦੇ ਚੱਕਰ 'ਚ ਅਸੀਂ ਉਧਰੋਂ ਤਾਂ ਨਾ ਚੜੀ ਫੇਰ ਔਖਾ ਹੋ ਜਾਊਗਾ। ਨੀਵੇਂ ਨੀਵੇਂ ਜਾ ਰਹੇ ਹਾਂ ਥੱਲੇ। ਲਓ ਜੀ ਰਸਤਾ ਬੰਦ ਹੋ ਗਿਆ, ਅੱਗੇ ਇੱਥੋਂ ਮੁੜਨਾ ਪੈਣਾ ਆਪਾਂ ਨੂੰ। ਇੱਥੇ ਤੱਕ ਹੀ ਸੀ ਘਰ ਬਣੇ ਹੋਏ ਨੇਗੇ ਤੇ ਇੱਥੋਂ ਚੱਲਦੇ ਹਾਂ ਵਾਪਸ ਤੇ ਅੱਗੇ ਦੇਖਦੇ ਹਾਂ ਹੋਰ ਕੁਛ। ਮਤਲਬ ਕਹਿਣ ਦਾ ਇਹ ਨਾ ਜਿਹੜੇ ਜਿਹਦੇ ਇੱਧਰ ਫਾਰਮ ਨੇ ਤੇ ਉਹਨਾਂ ਦੇ ਖੇਤਾਂ 'ਚ ਆ ਕੇ ਹੀ ਇਹ ਰਸਤਾ ਮੁੱਕਦਾ ਹੈਗਾ ਤੇ ਅੱਗੇ ਇੱਥੋਂ ਇਹ ਬੰਦ ਹੈਗਾ ਤੇ ਆਪਾਂ ਹੋਰ ਸਾਈਡ ਚੱਲਦੇ ਹਾਂ ਇੱਥੋਂ। ਗੋਰੇ ਵੀ ਐ ਨਹੀਂ ਗੱਲ ਹੈਗੀ, ਪੂਰੇ ਸ਼ੌਕੀਨ ਨੇ ਫੁੱਲ ਬੂਟਿਆਂ ਦੇ। ਆ ਦੇਖੋ ਤੁਸੀਂ ਕਿੰਨੇ ਘੈਂਟ ਘੈਂਟ ਬੂਟੇ ਲੱਗੇ ਹੋਏ ਨੇ ਨਿੱਕੇ ਨਿੱਕੇ ਫੁੱਲਾਂ ਵਾਲੇ। ਇਹ ਸਾਰੇ ਅੱਗੇ ਗੋਰੇ ਦਾ ਘਰ ਹੈ ਕਿਸੇ ਦਾ ਤੇ ਜਿਹੜੀ ਉਹਦੀ ਬਾਹਰਲੀ ਇਹ ਜਿਹਨੂੰ ਆਪਾਂ ਭਣੀ ਪਾਈ, ਮਤਲਬ ਭਣੀ ਪਾਈ ਹੋਈ ਇੱਕ ਤਰ੍ਹਾਂ ਦੀ, ਤੇ ਇਹਦੇ ਉੱਤੇ ਲੱਗੇ ਹੋਏ ਨੇ। ਅੱਗੇ ਉਹਦੀ ਫੈਂਸ ਲੱਗੀ ਹੋਈ ਹੈਗੀ ਤਾਰਾਂ ਲਾ ਕੇ ਤੇ ਸਾਰੇ ਫੁੱਲ ਬੂਟੇ ਲੱਗੇ ਹੋਏ ਨੇ ਤੇ ਉਹ ਪਿੱਛੇ ਥੱਲੇ ਉਹਨਾਂ ਦਾ ਘਰ ਹੈਗਾ। ਤੇ ਕਹਿਣ ਦਾ ਮਤਲਬ ਵਧੀਆ ਸਜਾ ਕੇ ਰੱਖਦੇ ਨੇ ਇਹ ਵੀ ਘਰਾਂ ਨੂੰ।
ਅੱਜ ਆਪਾਂ ਸਾਰੇ ਖੇਤਾਂ ਦੇ ਹੀ ਘੁੰਮ ਘਮਈਆ ਕਰ ਦਿਆਂਗੇ। ਤੇ ਉੱਥੋਂ ਆਪਾਂ ਨਿਕਲੇ ਬਾਹਰੇ ਤੇ ਇੱਧਰ ਮੈਂ ਥੋੜ੍ਹਾ ਜਿਹਾ ਅੱਗੇ ਜਾ ਕੇ ਫੇਰ ਰੁਕਿਆ ਸੀਗਾ ਤੇ ਆਪਣੇ ਸਾਹਮਣੇ ਫੇਰ ਅੰਗੂਰਾਂ ਦਾ ਫਾਰਮ ਆਇਆ ਤੇ ਅੱਗੇ ਪਾਣੀ ਦਾ ਤਲਾਅ ਪੱਟਿਆ ਹੋਇਆ ਤੇ ਹੋਰ ਵੀ ਅੱਗੇ ਘਰ ਵਗੈਰਾ, ਜਿਹੜਾ ਵਿਊ ਆ ਘੈਂਟ ਹੈ ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਇਹ ਦੇਖੋ ਸਾਰਾ ਜਿੱਥੇ ਜਿੱਥੇ ਤੱਕ ਕੈਮਰਾ ਜਾਂਦਾ ਤੇ ਸਾਰਾ ਹੀ ਫਾਰਮ ਬਣਿਆ ਹੋਇਆ ਹੈਗਾ। ਆਪਾਂ ਇਹਦੇ ਅੰਦਰ ਨਹੀਂ ਜਾ ਸਕਦੇ, ਪ੍ਰਾਈਵੇਟ ਪ੍ਰਾਪਰਟੀ ਹੈ ਕਿਸੇ ਦੀ। ਸੋ ਚੱਲਦੇ ਹਾਂ ਇੱਥੋਂ ਅੱਗੇ। ਆਪਾਂ ਦੇਖੇ ਸੀਗੇ ਖੇਤ, ਉੱਥੇ ਆਪਾਂ ਨੂੰ ਗਾਵਾਂ ਨਹੀਂ ਮਿਲੀਆਂ, ਪਰ ਉਰੇ ਜਿਹੜਾ ਅੱਗੇ ਆਪਾਂ ਰੁਕੇ ਹਾਂ, ਗਾਵਾਂ ਦਾ ਬਹੁਤ ਵੱਡਾ ਫਾਰਮ ਹੈਗਾ ਤੇ ਮੈਂ ਤੁਹਾਨੂੰ ਥੋੜ੍ਹਾ ਕੋਲੇ ਜਾ ਕੇ ਦਿਖਾਉਣਾ। ਅਮਰੀਕੀ ਨੇ, ਅਮਰੀਕੀ ਢੱਠੇ ਕਹਿੰਦੇ ਜਿਹਨੂੰ ਆਪਾਂ, ਗਾਵਾਂ ਅਮਰੀਕੀ ਉਹ ਨੇਗੇ। ਉਹ ਡਰੋ ਨਾ, ਮੈਂ ਨਹੀਂ ਕੁਛ ਕਹਿੰਦਾ। ਇਹ ਬਹੁਤ ਵੱਡਾ ਫਾਰਮ, ਉੱਚਾ ਨੀਵਾਂ ਸਾਰਾ, ਇੱਥੋਂ ਘਾਹ ਵਗੈਰਾ ਚਰ ਕੇ ਤੇ ਇੱਥੇ ਸ਼ੈੱਡ ਸ਼ੁੱਡ ਬਣਿਆ, ਉੱਥੇ ਬਹਿ ਜਾਂਦੇ ਨੇ ਆਪਣਾ। ਵੀ ਨਾ ਇਹ ਬਾਹਲੀ ਖਰਾਬ ਹੈਗੀ ਕਿਉਂਕਿ ਇੱਧਰ ਜ਼ਿਆਦਾ ਟ੍ਰੈਫਿਕ ਹੁੰਦੀ ਨਹੀਂ, ਬੱਟੀਆਂ ਬੁੱਟੀਆਂ ਵੀ ਚਮਕ ਰਹੀਆਂ ਤੇ ਅੱਗੇ ਜਾ ਰਹੇ ਹਾਂ ਆਪਾਂ ਥੱਲੇ ਨੂੰ। ਦੁਪਹਿਰ ਹੋ ਗਿਆ, ਧੁੱਪ ਵੀ ਚਮਕਣ ਲੱਗ ਗਈ ਤੇ ਅੱਜ ਧੁੱਪ ਕਾਫੀ ਹੈਗੀ ਕਿਉਂਕਿ ਮੌਸਮ ਹੌਲੀ ਹੌਲੀ ਬਦਲ ਰਿਹਾ ਹੈਗਾ। ਤੇ ਆ ਮੇਰੇ ਪਿੱਛੇ ਨਾ ਇੱਕ ਜਗ੍ਹਾ ਸੀ, ਮੈਂ ਰੁਕਿਆ ਸੀਗਾ ਇੱਥੇ। ਇਹ ਕੰਕਾਲ ਜਿਹਾ ਪਿਆ ਹੈਗਾ ਕਿਸੇ ਦਾ ਜਾਨਵਰ ਦਾ ਮੂੰਹ ਤੇ ਟੰਗਿਆ ਹੋਇਆ ਤੇ ਆਸੇ-ਪਾਸੇ ਇੱਧਰ ਫੈਂਸ ਲੱਗੀ ਹੋਈ ਹੈਗੀ ਹੁੰਦੀ ਹੈ ਉਸ ਟਾਈਪ ਹੈ ਇਹ ਫੈਂਸ ਹੀ ਲੱਗੀ ਹੋਈ ਹੈ ਲੱਕੜ ਦੀ, ਰੋਡ ਦੇ ਬਿਲਕੁਲ ਉੱਤੇ ਸਾਈਡ ਤੇ ਬਣਿਆ ਹੋਇਆ ਹੈਗਾ। ਤੇ ਬਾਕੀ ਉੱਪਰ ਹੈ ਜਿਹੜਾ ਕਿਸੇ ਜਾਨਵਰ ਦਾ ਜਿਹੜਾ ਮੂੰਹ ਜਾਂ ਟੰਗਿਆ ਹੋਇਆ, ਮੈਂ ਤੁਹਾਨੂੰ ਉਹ ਵੀ ਦਿਖਾਉਣਾਗਾ। ਆਹ ਸੀ ਕਾਫੀ ਪੁਰਾਣਾ ਹੈਗਾ, ਕਿਸੇ ਜਾਨਵਰ ਦਾ ਮੂੰਹ ਹੈਗਾ, ਦੰਦ।
ਸੁਨਸਾਨ ਜਿਹਾ ਏਰੀਆ ਆ ਗਿਆ ਅੱਗੇ, ਡਰਾਵਣਾ ਜਿਹਾ। ਲਓ ਜੀ ਬਾਬੇ, ਸ਼ਾਮ ਦੇ ਚਾਰ ਸਾਢੇ ਚਾਰ ਵੱਜ ਗਏ। ਸਵੇਰੇ ਆਪਾਂ ਇੱਥੋਂ ਬਲੌਗ ਰੋਕਤਾ ਸੀ ਕਿਉਂਕਿ ਗਰਮੀ ਬਾਹਲੀ ਸੀ, ਧੁੱਪ ਕਰਕੇ ਜਿਹੜਾ ਵਿਊ ਹੈ ਵਧੀਆ ਨਹੀਂ ਸੀ ਆਉਂਦਾ। ਇਹ ਮੇਰੇ ਪਿੱਛੇ ਜਿਹੜਾ ਸਿਰ ਟੰਗਿਆ ਹੋਇਆ ਕਿਸੇ ਜਾਨਵਰ ਦਾ, ਇਹ ਇੱਥੇ ਕਰੰਗਾ ਰੋੜੀ ਵਾਂਗੂ ਬਣਿਆ ਹੋਇਆਗਾ, ਪਤਾ ਨਹੀਂ ਕੀ ਆ ਉੱਤੇ, ਡਰਾਵਣਾ ਜਿਹਾ ਸੀਨ ਬਣਾ ਕੇ ਰੱਖਿਆ ਹੋਇਆ ਇਹਨਾਂ ਦਾ ਇੱਥੇ। ਤੇ ਅੱਗੇ ਵਾਲਾ ਜਿਹੜਾ ਰੋਡ ਆ ਉਹ ਵੀ ਭੀੜਾ ਹੋ ਗਿਆ। ਤੇ ਬਾਕੀ ਸ਼ਾਮ ਦਾ ਟਾਈਮ, ਕਾਲੇ ਕਾਲੇ ਬੱਦਲ ਤੇ ਹਨੇਰਾ ਵੀ ਹੋਣ ਵਾਲੇ ਥੋੜੇ ਟਾਈਮ 'ਚ ਹੀ, ਤੇ ਉੱਚੀਆਂ ਨੀਵੀਆਂ ਪਹਾੜੀਆਂ। ਸਫ਼ਰ ਦੇਖਦੇ ਹਾਂ ਕਿੱਦਾਂ ਦਾ, ਤੇ ਪਰ ਜਿਹੜਾ ਪਿੱਛੇ ਸਫ਼ਰ ਸੀ ਉਦੋਂ ਥੋੜਾ ਜਿਹਾ ਲੱਗਦਾ, ਅੱਗੇ ਵਾਲਾ ਜਿਹੜਾ ਸਫ਼ਰ ਹੈ ਥੋੜਾ ਜਿਹਾ ਥੋੜਾ ਜਿਹਾ ਡਰਾਵਣਾ ਹੋਣਾਗਾ। ਤੇ ਬਾਕੀ ਚਲੋ ਦੇਖਦੇ ਹਾਂ ਅੱਗੇ ਚੱਲ ਕੇ। ਲੈ ਬਾਬੇ ਅੱਗੇ ਰੁਕੇ ਥੋੜਾ ਜਿਹਾ, ਤੇ ਮੇਰੇ ਪਿੱਛੇ ਤੁਹਾਨੂੰ ਹਰਾ ਸਾਰਾ ਦਿਸਦਾ ਹੋਣਾ ਖੇਤ, ਇਹ ਸਾਰੀ ਕਣਕ ਹੈਗੀ, ਕਿਉਂਕਿ ਸਿਆਲ ਦਾ ਟਾਈਮ ਹੈ, ਕਣਕ ਤੇ ਜਿਹੜਾ ਸਰੋਂ ਦਾ ਇੱਥੇ ਮੌਸਮ ਹੈ। ਕਣਕ ਵੀ ਕਿਵੇਂ ਬੀਜੀ ਹੋਈ ਹੈ ਉਹ ਵੀ ਮੈਂ ਤੁਹਾਨੂੰ ਦਿਖਾਉਣਾ, ਉੱਚਾ ਨੀਵਾਂ ਤੇ ਕਿੰਨਾ ਥਾਂ ਹੈ ਉਹ ਆਪਾਂ ਥੋੜਾ ਜਿਹਾ ਥੱਲੇ ਚੱਲਦੇ ਹਾਂ, ਇੱਥੋਂ ਦੀ ਚੱਲਦੇ ਹਾਂ ਆਪਾਂ ਘਾਹ ਵਿੱਚ ਦੀ ਅੱਗੇ ਦੇਖਦੇ ਹਾਂ। ਸੱਪ ਵੀ ਨਾ ਕੋਈ ਇੱਥੇ ਹੋਵੇ, ਕਿਉਂਕਿ ਆਸਟ੍ਰੇਲੀਆ ਦੇ ਜਿਹੜੇ ਸੱਪ ਨੇ ਇਹ ਵੀ ਬਹੁਤ ਖਤਰਨਾਕ ਤੇ ਜ਼ਹਿਰੀਲੇ ਸੱਪ ਨੇ। ਥੋੜਾ ਵਿਚਾਰ ਨਾਲ ਦੇਖ ਕੇ ਪੈਰ ਰੱਖਣਾ ਪੈਂਦਾ, ਕਿਉਂਕਿ ਕਾਫੀ ਘਾਹ ਫੂਸ ਜਿਹੜਾ ਸੜਕ ਦੇ ਸਾਈਡ ਤੇ ਹੋਇਆ ਹੋਇਆ ਹੈਗਾ। ਤੇ ਇੱਥੋਂ ਮੈਂ ਤੁਹਾਨੂੰ ਕਣਕ ਦਾ ਦਿਖਾਉਣਾ ਵਿਊ, ਕਾਫੀ ਦੂਰ ਤੱਕ ਲੰਬੇ ਲੰਬੇ ਜਿਹੜਾ ਇਹ ਸਾਰਾ ਫਾਰਮ ਸਾਰਾ ਕਣਕ ਦਾ ਹੀ ਹੈਗਾ। ਸੋ ਇੱਥੇ ਚੱਲਦੇ ਅੱਗੇ ਥੋੜਾ ਜਿਹਾ, ਇੱਧਰੋਂ ਵਿਊ ਹੈ ਜਿਹੜਾ ਘੈਂਟ ਦਿਸਦਾ। ਇਹ ਦੇਖੋ ਤੁਸੀਂ ਸਾਰੇ ਕਣਕ ਹੈਗੀ ਇਹ, ਇੱਥੋਂ ਕਿੰਨਾ ਉੱਚਾ ਇਹ ਥਾਂ ਤੇ ਅੱਗੇ ਜਾ ਕੇ ਨੀਵਾਂ ਫੇਰ ਉੱਚਾ। ਮਤਲਬ ਕਹਿਣ ਦਾ ਵੀ ਇਹ ਜਿਹੜੀ ਧਰਤੀ ਹੈ ਇਹ ਪੱਧਰੀ ਨਹੀਂ ਕਰਦੇ। ਇੱਥੇ ਪਾਣੀ ਦਾ ਵੀ ਸਿਸਟਮ ਇਹਨਾਂ ਦੇ ਜਿਹੜਾ ਸਟੋਰ ਕਰਕੇ ਰੱਖਿਆ ਹੁੰਦਾ। ਬਾਕੀ ਤਾਂ ਮੀਂਹ ਮੂੰਹ ਹੀ ਪੈਂਦੇ ਰਹਿੰਦੇ ਨੇ ਇੱਥੇ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਜਿਹੜੇ ਮੀਂਹ ਬਹੁਤ ਜ਼ਿਆਦਾ ਪੈਂਦੇ ਨੇ। ਕਣਕ ਦਾ ਕੱਦ ਵੀ ਛੋਟਾ ਹੀ ਹੈ ਇੱਥੇ। ਕਣਕ ਆਪਾਂ ਸਰੋਂ ਵੀ ਦੇਖੀ ਸੀ ਪਿਛਲੇ ਵਲੌਗ 'ਚ, ਤੇ ਇਹ 'ਚ ਵੀ ਆਪਾਂ ਦੇਖਾਂਗੇ ਜੇ ਕੋਈ ਅੱਗੇ ਖੇਤ ਹੋਇਆ, ਕਿਉਂਕਿ ਜਾਂ ਤਾਂ ਇਹ ਵੈਰਾਈਟੀ ਕੋਈ ਇਦਾਂ ਦੀ ਹੈ ਜਾਂ ਇੱਥੋਂ ਦਾ ਜਿਹੜਾ ਮੌਸਮ ਹੈ ਵੀ ਜ਼ਿਆਦਾ ਠੰਡਾ ਹੋਣ ਕਰਕੇ ਕੋਈ ਨਾ ਕੋਈ ਕਾਰਨ ਹੋਣਾ ਹੈ ਜਿਹੜਾ ਕੱਦ ਇਹਦਾ ਇੰਨਾ ਛੋਟਾ ਰਹਿੰਦਾ।
ਇਹ ਦੇਖੋ ਦੂਰ ਦੂਰ ਤੱਕ ਜਿਹੜੇ ਤੁਹਾਨੂੰ ਸਾਹਮਣੇ ਟਿੱਬੇ ਦੀਂਦੇ ਨੇ, ਉੱਤੇ ਤੁਹਾਨੂੰ ਹਰਾ ਹਰਾ ਘਾਹ ਵਾਂਗੂ ਚਮਕਦਾ, ਸਾਰੀ ਕਣਕ ਹੈਗੀ। ਕਿਤੋਂ ਉੱਚਾ ਕਿਤੋਂ ਨੀਵਾਂ, ਇਹ ਇਦਾਂ ਹੀ ਕਣਕ ਬੀਜੀ ਹੋਈ ਹੈ। ਇਹ ਆ ਗਿਆ ਜੀ ਸੜਕ ਦੇ ਨਾਲ ਵਾਲਾ ਸੀਨ, ਤੇ ਉੱਥੋਂ ਆਪਾਂ ਚੜ੍ਹੇ ਸੀ ਜਮਾਂ ਬਿਲਕੁਲ ਸਿੱਧੇ। ਆਹ ਦੇਖੋ, ਸਿਰਫ ਆਪਾਂ ਪੰਦਰਾਂ ਵੀਹ ਕਦਮ ਹੀ ਤੁਰੇ, ਇੱਥੋਂ ਸੜਕ ਕਿੰਨੀ ਨੀਵੀਂ ਹੋ ਗਈ। ਮਤਲਬ ਜਦੋਂ ਮੈਂ ਬੋਲਦਾ ਸੀ ਮੇਰਾ ਵੀ ਦਮ ਚੜ੍ਹਦਾ ਸੀ, ਪਤਾ ਨਹੀਂ ਸੀ ਲੱਗ ਰਿਹਾ ਵੀ ਚੜ੍ਹਾਈ ਇੱਧਰ ਚੜ੍ਹ ਰਹੇ ਹੈਗੇ, ਪਰ ਇੱਥੇ ਆ ਕੇ ਪਤਾ ਲੱਗਿਆ ਅੱਗੇ ਹੁਣ ਉਹ ਆਪਣੀ ਪਿੱਛੇ ਕਾਰ ਖੜ੍ਹੀ ਹੈ ਆਹ ਸਪੈਦੇ ਤੇ, ਇੰਨੀ ਵਾਟ ਹੀ ਆਏ ਆਪਾਂ, ਇੱਥੋਂ ਸੜਕ ਕਿੰਨੀ ਨੀਵੀਂ ਰਹਿ ਗਈ। ਇਹ ਦੇਖੋ, ਸਿਰਫ ਇਹੀ ਦਸ ਪੰਦਰਾਂ ਕਦਮ ਹੀ ਤੁਰੇ ਆਪਾਂ ਤੇ ਇੱਥੋਂ ਹੁਣ ਆਪਾਂ ਨੀਵੇਂ ਵੱਲ ਜਾ ਰਹੇ ਹਾਂ। ਪਤਾ ਨਹੀਂ ਲੱਗ ਰਿਹਾ ਤੇ ਪਰ ਚੜ੍ਹਾਈ ਕਾਫੀ ਸੀਗੀ, ਤਾਂ ਕਰਕੇ ਜਿਹੜਾ ਥੋੜ੍ਹਾ ਜਿਹਾ ਦਮ ਚੜ੍ਹ ਰਿਹਾ ਸੀਗਾ। ਆਪਾਂ ਸਵੇਰੇ ਬਲੌਗ 'ਚ ਗੱਲ ਕਰਦੇ ਹੁੰਦੇ ਸੀ ਵੀ ਜਿਹੜੀ ਸੜਕ ਹੈ ਉਹ ਕੱਚੀ ਹੋਈ ਹੈ, ਆਪਣੀ ਬਾਹਲੀ ਛੇਤੀ ਸੁਣ ਲਈ ਰੱਬ ਨੇ। ਆਹ ਦੇਖੋ, ਆਹ ਪਿੱਛੇ ਸਾਰੇ ਮੇਰੇ ਪਈ ਹੈ ਬਜਰੀ ਵਗੈਰਾ, ਜੋ ਵੀ ਸੜਕ ਦਾ ਮਟੀਰੀਅਲ ਹੁੰਦਾ, ਤੇ ਇੱਥੇ ਤੱਕ ਤਾਂ ਇਹ ਸੜਕ ਹੈ ਜਿਹੜੀ ਇਹਨਾਂ ਨੇ ਬਣਾਤੀ, ਅੱਗੇ ਨੂੰ ਜਾ ਰਹੇ ਨੇ। ਸੋ ਵਧੀਆ ਹੋਇਆ ਚਲੋ, ਤੇ ਸੜਕ ਇਹ ਸਾਰੀ ਜਿਹੜੀ ਹੌਲੀ ਹੌਲੀ ਕੰਪਲੀਟ ਕਰਨਗੇ। ਤੇ ਬਾਕੀ ਇੱਥੇ ਜਿੱਥੇ ਮੈਂ ਖੜ੍ਹਾ, ਇੱਥੇ ਨਾ ਦੋ ਰਸਤੇ ਨੇ। ਹੁਣ ਆਪਾਂ ਨੂੰ ਡਿਸਾਈਡ ਕਰਨਾ ਮੁਸ਼ਕਲ ਹੋਇਆ ਪਿਆ ਵੀ ਆਪਾਂ ਸਿੱਧੇ ਜਾਈਏ ਜਾਂ ਇੱਧਰ ਜਾਈਏ। ਆਪਾਂ ਇੱਧਰੋਂ ਆਏ ਸੀ ਪਿੱਛੋਂ, ਇਹ ਸੜਕ ਇੱਥੇ ਲੁੱਕ ਪੈ ਗਈ ਆ, ਦੇਖੋ ਵਧੀਆ ਬਣ ਗਈ ਇੱਧਰੋਂ। ਤੇ ਇੱਕ ਰਸਤਾ ਇੱਥੋਂ ਇੱਧਰ ਨੂੰ ਪਾੜ ਰਿਹਾ, ਇਹ ਥੱਲੇ ਨੂੰ ਜਾ ਰਿਹਾ। ਤੇ ਹੁਣ ਇੱਥੋਂ ਆਪਾਂ ਡਿਸਾਈਡ ਕਰਦੇ ਹਾਂ ਵੀ ਕਿਹੜੀ ਸਾਈਡ ਜਾਣਾ। ਮੇਰੇ ਖਿਆਲ 'ਚ ਆਪਾਂ ਨੂੰ ਸਿੱਧਾ ਜਾਣ 'ਚ ਹੀ ਫਾਇਦਾ ਹੈਗਾ, ਕਿਉਂਕਿ ਇਹ ਜਿਹੜਾ ਰਸਤਾ ਹੈ ਇਹ ਜ਼ਿਆਦਾ ਖਰਾਬ ਲੱਗਦਾ ਮੈਨੂੰ। ਸੋ ਆਪਾਂ ਸਿੱਧੇ ਹੀ ਚੱਲਦੇ ਹਾਂ ਇੱਥੋਂ। ਸਾਰਾ ਹੀ ਉੱਚਾ ਨੀਵਾਂ ਹੀ ਚੱਲਦਾ ਆ ਰਿਹਾ। ਉਹ ਦੂਰ ਦਿਸ ਰਹੀਆਂ ਭੇਡਾਂ, ਇਹ ਸਾਰਾ ਹੀ ਭੇਡਾਂ ਇੱਧਰ, ਕਿਤੇ ਭੇਡਾਂ ਕਿਤੇ ਗਾਵਾਂ, ਐਂ ਚੱਲਦਾ ਤੁਰਿਆ ਜਾਂਦਾ ਸਾਰਾ ਕੰਮ। ਉਹ ਦੇਖੋ ਜਿੱਥੇ ਤੱਕ ਨਿਗਾਹ ਜਾਂਦੀ ਹੈ, ਕਿਤੇ ਦਰਖਤ, ਘਾਹ ਤੇ ਪਸ਼ੂ ਜਾਨਵਰ ਸਾਰਾ ਕੁਛ ਇੱਦਾਂ ਹੀ ਗੋਰਿਆਂ ਦਾ ਰੱਖਿਆ ਹੋਇਆ, ਐਂ ਬੈਠੇ ਨੇ ਜੰਗਲਾਂ ਦੇ ਵਿੱਚ। ਥੋੜ੍ਹਾ ਇਹ ਸ਼ਾਂਤ ਵਾਤਾਵਰਨ ਨੂੰ ਪਸੰਦ ਕਰਦੇ ਹੁੰਦੇ ਨੇ, ਕਿਉਂਕਿ ਭੀੜ ਭੜੱਕੇ ਤੋਂ ਇਹ ਦੂਰ ਰਹਿਣਾ ਹੀ ਪਸੰਦ ਕਰਦੇ ਨੇ, ਤਾਂ ਕਰਕੇ ਇੱਧਰ ਦੂਰ ਦੂਰ ਤੱਕ ਆ ਕੇ ਵਸੇ ਪਏ ਨੇ ਜੰਗਲਾਂ 'ਚ।
ਬਾਬੇ ਸਾਰੇ ਰਾਹ ਉਹੀ ਕੁਛ ਚੱਲਦਾ ਆਉਂਦਾ, ਕਿਤੇ ਸੰਘਣੇ ਸੰਘਣੇ ਜੰਗਲ, ਕਿਤੇ ਖੇਤ। ਤੇ ਆਹ ਮੇਰੇ ਪਿੱਛੇ ਦੇਖੋ ਤੁਸੀਂ, ਇੱਕ ਜੰਗਲ ਹੈ, ਥੱਲੇ ਨੂੰ ਜਾ ਰਿਹਾ ਹੈ ਸਾਰਾ। ਤੇ ਆਪਾਂ ਇਹਦੇ ਥੱਲੇ ਚੱਲ ਕੇ ਦੇਖਦੇ ਹਾਂ, ਥੋੜ੍ਹੀ ਦੂਰ ਹੀ ਜਾਵਾਂਗੇ, ਜ਼ਿਆਦਾ ਨਹੀਂ। ਤੇ ਥੋੜ੍ਹਾ ਜਿਹਾ ਤਾਂ ਵਿੱਚ ਜਾ ਕੇ ਦੇਖਦੇ ਹਾਂ ਆਪਾਂ ਕੀ ਸੀਨ ਹੈਗਾ ਅੱਗੇ, ਕਿਉਂਕਿ ਜੰਗਲ ਦਾ ਜਿਹੜਾ ਦ੍ਰਿਸ਼ ਹੈ ਵਿਚਲਾ ਤੇ ਉਹ ਵੀ ਵਧੀਆ ਹੁੰਦਾ, ਤੇ ਕੋਈ ਜਾਨਵਰ ਵਗੈਰਾ ਉਮੀਦ ਕਰਦੇ ਨਾ ਹੋਵੇ। ਬਾਕੀ ਉਹ ਕੁਛ ਲਿਖ ਕੇ ਵੀ ਲਾਇਆ ਹੋਇਆ ਇਹਨਾਂ ਦਾ ਅੱਗੇ, ਤੇ ਉਹ ਵੀ ਪੜ੍ਹਦੇ ਹਾਂ ਪਹਿਲਾਂ ਆਪਾਂ ਚੱਲ ਕੇ। ਆਪਾਂ ਨੂੰ ਥੋੜ੍ਹਾ ਜਿਹਾ ਇੱਥੇ ਉੱਦਾਂ ਵੀ ਧਿਆਨ ਰੱਖਣਾ ਪੈਣਾ, ਕਿਉਂਕਿ ਆਪਣੀ ਕਾਰ ਜਿੱਥੇ ਖੜ੍ਹੀ ਹੈ ਉਹਦੀ ਆਪਾਂ ਡਾਇਰੈਕਸ਼ਨ 'ਚ ਹੀ ਜਾਵਾਂਗੇ ਸਿੱਧੇ ਸਿੱਧੇ, ਤੇ ਇੱਕ ਵਾਰੀ ਇਹਦੇ ਵਿੱਚ ਗੁੰਮ ਗਏ ਫਿਰ ਔਖਾ ਹੋ ਜਾਊਗਾ। ਪ੍ਰਾਈਵੇਟ ਪ੍ਰਾਪਰਟੀ ਹੈ, ਆਪਾਂ ਇਹਦੇ ਥੱਲੇ ਨਹੀਂ ਜਾ ਸਕਦੇ। ਤੇ ਇੱਥੋਂ ਥੋੜ੍ਹਾ ਥੱਲੇ ਚੱਲਦੇ ਹਾਂ ਆਪਾਂ। ਜਾਨਵਰ ਵਗੈਰਾ ਇਹਦੇ ਵਿੱਚ ਕਾਫੀ ਹੋਣਗੇ ਥੱਲੇ ਤਾਂ, ਬਾਕੀ ਆਪਾਂ ਥੱਲੇ ਇਦੋਂ ਥੱਲੇ ਤਾਂ ਜਾਣਾ ਹੀ ਨਹੀਂਗਾ, ਕਿਉਂਕਿ ਲਿਖ ਕੇ ਲਾਇਆ ਪਿਆ ਉਹਨਾਂ ਦਾ। ਆਹ ਨਾ ਜਿਹੜਾ ਤੁਹਾਨੂੰ ਆਹ ਰੋਡ ਦੀਂਦਾ ਕੱਚਾ ਪੱਕਾ ਜਿਹਾ, ਤੇ ਇੱਥੇ ਜਦੋਂ ਮੀਂਹ ਪੈਂਦੇ ਨੇ ਉਦੋਂ ਫਿਰ ਇੱਥੇ ਨਾ ਗੋਰੇ ਆਪਣੇ ਜੂਟ ਵੱਡੀਆਂ ਗੱਡੀਆਂ ਲੈ ਕੇ ਆਉਂਦੇ ਨੇ, ਤੇ ਫਿਰ ਇੱਥੇ ਕਢਾਉਂਦੇ ਨੇ ਸਲਿੱਪ ਗੱਡੀਆਂ ਦੇ, ਮਤਲਬ ਇੰਜੋਏ ਕਰਦੇ ਨੇ ਉਹਦਾ ਪੂਰਾ advanture. ਦੇਖ ਕੇ ਨਾ ਇੱਥੇ ਥੱਲੇ ਨੂੰ ਜਿਹੜਾ ਸੀਨ ਹੈਗਾ ਤੇ ਆਪ ਨੂੰ ਥੋੜ੍ਹਾ ਥੋੜ੍ਹਾ ਇੰਝ ਲੱਗਦਾ ਹੈਗਾ ਹੋਰ ਹੀ, ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ ਨਾ। ਜਿਹੜੇ ਜੰਗਲਾਂ ਦੇ ਵਿੱਚ ਦੀ ਪਾਰ ਕਰਦੇ ਨੇ ਹੋਰ ਪਨਾਮਾ ਦੇ ਜੰਗਲ ਵਗੈਰਾ, ਉਹ ਉਹਨਾਂ ਦੇ ਵੀ ਕਿੱਡੇ ਕਿੱਡੇ ਜਿਗਰੇ ਹੋਣੇ ਨੇ। ਸੋ ਇੱਥੋਂ ਹੀ ਆਪਾਂ ਪਿੱਛੇ ਹੀ ਮੁੜ ਦਿਆਂਗੇ, ਕਿਉਂਕਿ ਖਤਰਨਾਕ ਹੀ ਹੈ ਮੋੜ ਸਾਰੇ। ਦਮ ਚੜ੍ਹਦਾ, ਕਿਉਂਕਿ ਪਹਿਲਾਂ ਥੱਲੇ ਨੂੰ ਜਾਂਦੇ ਸੀ ਤੇ ਹੁਣ ਉੱਤੇ ਨੂੰ ਚੜ੍ਹ ਦਿਆਂਗੇ। ਲਓ ਜੀ, ਇਹ ਨਿਕਲੇ ਬਾਹਰੇ ਆਪਾਂ ਇੱਥੋਂ ਦੀ। ਉਹ ਖੜੀ ਆਪਣੀ ਕਾਰ। ਇੰਨੇ ਨਾਲ ਹੀ ਦਮ ਚੜ੍ਹ ਗਿਆ, ਕਿਉਂਕਿ ਨੀਵਾਂ ਵਾਲਾ ਸੀ ਥੱਲੇ ਨੂੰ। ਤੇ ਬਾਅਦ ਚ ਜਦੋਂ ਆਉਂਦੇ ਸੀਗੇ, ਇਹ ਜਾਂਦੇ ਨੇ ਗੋਰੇ ਆਪੋ ਆਪਣੇ ਜੂਟਾਂ ਤੇ ਲੱਦੀ ਮੋਟਰਸਾਈਕਲ, ਕਿਉਂਕਿ ਛੁੱਟੀਆਂ ਚੱਲ ਰਹੀਆਂ ਇੱਥੇ ਹੁਣ, ਤਾਂ ਕਰਕੇ ਸਾਰੇ ਨਿਕਲੇ ਹੋਏ ਨੇ ਪਹਾੜਾਂ ਕਣੀ ਨੂੰ ਆਪੋ ਆਪਣੇ ਸਮਾਨ ਲੈ ਕੇ।
ਸੋ ਇੰਨੇ ਨਾਲ ਹੀ ਦਮ ਚੜ ਗਿਆ, ਥੋੜਾ ਥੱਲੇ ਗਏ, ਉੱਪਰ ਆਏ। ਇਹ ਰੋਡ ਤਾਂ ਅੱਗੇ ਜਾ ਰਿਹਾ, ਕਾਫੀ ਦੂਰ ਲੰਘ ਰਿਹਾ। ਸ਼ਾਮ ਦਾ ਟਾਈਮ ਹੋ ਗਿਆ, ਆਪਾਂ ਇੱਥੋਂ ਮੁੜਦੇ ਹਾਂ ਵਾਪਸ, ਕਿਉਂਕਿ ਕਾਫੀ ਕੁਛ ਆਪਾਂ ਨੇ ਦੇਖ ਲਿਆ। ਦਮ ਦੇਖੋ ਹਜੇ ਵੀ ਉਨਾ ਹੀ ਚੜਿਆ ਪਿਆ ਮੇਰਾ। ਤੇ ਇੱਥੋਂ ਕਰਦੇ ਹਾਂ ਆਪਾਂ ਬਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਫਿਰ ਅਗਲੇ ਬਲੌਗ ਦੇ ਵਿੱਚ। ਬਸ ਅਖੀਰ ਤੇ ਲਾਸਟ ਤੇ ਇਹੀ ਬੇਨਤੀ ਹੈ ਭਰਾਵਾਂ ਭੈਣਾਂ ਨੂੰ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਸੋ ਕਰਦੇ ਹਾਂ ਜੀ ਸਮਾਪਤੀ, ਰੱਬ ਰਾਖਾ ਤੇ ਮਿਲਦੇ ਹਾਂ ਫਿਰ ਅਗਲੇ ਬਲੌਗ 'ਚ ਜਲਦੀ।